ਚੰਡੀਗੜ੍ਹ ਦੀ ਸੁਖਨਾ ਲੇਕ ਤੇ ਅਚਾਨਕ ਹੜਕੰਪ ਮਚ ਗਿਆ ਤੇ ਲੋਕ ਡਰਦੇ ਮਾਰੇ ਇੱਧਰ-ਉੱਧਰ ਭੱਜਣ ਲੱਗ ਪਏ, ਕਿਉਂਕਿ ਉੱਥੇ ਲੱਗੇ ਇੱਕ ਦਰਖਤ ਤੇ ਇੱਕ 10 ਫੁੱਟ ਲੰਮਾ ਅਜਗਰ ਆਰਾਮ ਦੇ ਨਾਲ ਬੈਠਿਆ ਹੋਇਆ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ ਤੇ ਤੁਰੰਤ ਪੁਲਿਸ ਕੰਟਰੋਲ ਰੂਮ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ। ਦੱਸਦੇ ਕਿ ਕੰਟਰੋਲ ਰੂਮ ਨੇ ਇਸ ਬਾਰੇ ਜੰਗਲਾਤ ਵਿਭਾਗ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਜੰਗਲਾਤ ਵਿਭਾਗ ਦੀ ਟੀਮ ਕੁਝ ਸਮੇਂ ਦੇ ਵਿੱਚ ਉੱਥੇ ਪਹੁੰਚੀ ਅਤੇ ਅਜਗਰ ਨੂੰ ਕਾਬੂ ਕਰਕੇ ਆਪਣੇ ਨਾਲ ਲੈ ਗਈ। ਦੱਸਦੇ ਕਿ ਅੱਜ ਸਵੇਰੇ ਲੋਕ ਆਮ ਵਾਂਗ ਸੁਖਨਾ ਝੀਲ ਤੇ ਸੈਰ ਕਰ ਰਹੇ ਸੀ, ਜਦੋਂ ਉਹਨਾਂ ਨੇ ਰੈਗੂਲੇਟਰੀ ਐਂਡ ਦੇ ਨੇੜੇ ਇੱਕ ਅਜਗਰ ਨੂੰ ਦਰਖਤ ਤੇ ਚੜ੍ਹਦੇ ਦੇਖਿਆ। ਜਿਵੇਂ ਹੀ ਸੈਰ ਕਰ ਰਹੇ ਵਿਅਕਤੀ ਨੇ ਇਸ ਨੂੰ ਦੇਖਿਆ ਤਾਂ ਉਹ ਡਰ ਗਿਆ ਤੇ ਚੀਕਣ ਲੱਗ ਪਿਆ, ਜਿਸ ਨੂੰ ਸੁਣ ਕੇ ਨੇੜੇ-ਤੇੜੇ ਘੁੰਮ ਰਹੇ ਲੋਕ ਵੀ ਡਰ ਗਏ। ਇਸ ਦੌਰਾਨ ਚੀਕਾਂ ਸੁਣ ਕੇ ਸੁਖਨਾ ਝੀਲ ਤੇ ਤਾਇਨਾਤ ਸਟਾਫ ਵੀ ਉੱਥੇ ਪਹੁੰਚ ਗਿਆ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਲੋਕਾਂ ਨੂੰ ਉੱਥੋਂ ਹਟਾਇਆ, ਜਿਸ ਤੋਂ ਬਾਅਦ ਉਹਨਾਂ ਨੇ ਜੰਗਲਾਤ ਵਿਭਾਗ ਦੀ ਬਚਾਅ ਟੀਮ ਨੂੰ ਸੂਚਿਤ ਕੀਤਾ। ਬਚਾਅ ਟੀਮ ਦਰਖਤ ਦੇ ਆਲੇ-ਦੁਆਲੇ ਖੜੀ ਸੀ ਅਤੇ ਟੀਮ ਦੇ ਮੈਂਬਰਾਂ ਨੇ ਇੱਕ ਵੱਡੀ ਸੋਟੀ ਨਾਲ ਅਜਗਰ ਨੂੰ ਦਰਖਤ ਤੋਂ ਹੇਠਾਂ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ ਅਜਗਰ ਉੱਪਰ ਵੱਲ ਵਧਦਾ ਰਿਹਾ। ਇਹ ਕਾਫੀ ਸਮੇਂ ਤੱਕ ਜਾਰੀ ਰਿਹਾ, ਪਰ ਕਾਫੀ ਕੋਸ਼ਿਸ਼ਾਂ ਤੋਂ ਬਾਅਦ ਬਚਾਅ ਟੀਮ ਅਜਗਰ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬ ਹੋ ਗਈ ਅਤੇ ਕੋਈ ਵੀ ਨੁਕਸਾਨ ਹੋਣ ਤੋਂ ਬਚ ਗਿਆ।